ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ ਦੱਖਣੈ ਮਹੱਲਾ ਪੰਜਵਾਂ। ਸੈ ਨੰਗੈ ਨਿਨੰਗ ਭੁਖੈ, ਲਖ ਨਾ ਭੁਖਿਆ ਡੁਖੈ ਕੋੜ ਨਾ ਡੁਖ। ਨਾਨਕ ਪਿਰੀ ਭਖੰਦੋ ਸੁਭ ਦਿਸ਼ਟੇ। ਮਹੱਲਾ ਪੰਜਵਾਂ। ਸੁਖ ਸਮੂਹਾ ਭੋਗ ਭੂਮ ਸਵਾਈ ਕੋ ਤਣੀ, ਨਾਨਕ ਹੱਬੋ ਰੋਗ। ਮਿਰਤਕ ਨਾਮ ਬਿਹੂਣਿਆ। ਮਹੱਲਾ ਪੰਜਵਾਂ। ਹਿਕਸ ਕੋ ਤੂੰ ਆਹੀ, ਪਛਾਣੋ ਭੀ ਹਿਕ ਕਾਰੀ। ਨਾਨਕ ਆਸੜੀ ਨਿਵਾਹੀ, ਮਾਨੁਖ ਪ੍ਰਥਾਈ ਲਜੀ ਬਦੋ। ਪੌੜੀ। ਨਿਹਚਲ ਏਕ ਨਾਰਾਇਣੋ ਹਰਿ ਅਗਮ ਅਗਾਧਾ। ਨਿਹਚਲ ਨਾਮ ਨਿਧਾਨ ਹੈ, ਜਿਸ ਸਿਮਰਤ ਹਰਿ ਲਾਧਾ। ਨਿਹਚਲ ਕੀਰਤਨ ਗੁਣ ਗੋਬਿੰਦ, ਗੁਰਮੁਖ ਗਾਵਾਦਾ। ਸਚ ਧਰਮ ਤਪ ਨਿਹਚਲੋ, ਦਿਨ ਰੈਣ ਆਰਾਧਾ। ਦਇਆ ਧਰਮ ਤਪ ਨਿਹਚਲੋ, ਜਿਸ ਕਰਮ ਲਿਖਾਧਾ। ਨਿਹਚਲ ਮਸਤਕ ਲੇਖ ਲਿਖਿਆ, ਸੋ ਟਲੈ ਨਾ ਟਲਾਧਾ। ਨਿਹਚਲ ਸੰਗਤ ਸਾਧ ਜਨ ਬਚਨ, ਨਿਹਚਲ ਗੁਰ ਸਾਧਾ। ਜਿਨ ਕੋ ਪੂਰਬ ਲਿਖਿਆ, ਤਿਨ ਸਦਾ ਸਦਾ ਆਰਾਧਾ। ਸ਼ਲੋਕ ਦੱਖਣੀ ਮਹੱਲਾ ਪੰਜਵਾਂ। ਜੋ ਡੋਬੰਦੋ ਆਪ ਸੋ ਤਿਰਾਈ ਤਿਨ ਕੇ, ਤਾਰਿੰਦੜੋ ਭੀ ਤਾਰੀ। ਨਾਨਕ ਪਿਰ ਸਿਉ ਰਤਿਆ। ਪਉ ਮਹੱਲਾ ਪੰਜਵਾਂ। ਜਿਥੈ ਕੋਈ ਕਥਨ ਨਾਉ ਸੁਣੰਦੋ ਮਾ ਪਿਰੀ, ਮੂੰਹ ਜਲਾਉ ਤਤ। ਨਾਨਕ ਪਿਰੀ ਪਸੰਦੋ ਹਰਿ ਥੀ ਉਸ। ਮਹੱਲਾ ਪੰਜਵਾਂ। ਮੇਰੀ ਮੇਰੀ ਕਿਆ ਕਰੈ ਪੁੱਤਰ ਕਲਤਰ ਸਨੇਹ, ਨਾਨਕ ਨਾਮ ਬਿਹੂਣਿਆ ਨਿਮੁ ਦੀ ਦੇ। ਪੌੜੀ। ਨੈਣੀ ਦੇਖੋ ਗੁਰ ਦਰਸ਼ਨੋ, ਗੁਰ ਚਰਨੀ ਮੱਥਾ। ਪੈਰੀ ਮਾਰਗ ਜੁੜ ਚਲਦਾ, ਪੱਖਾ ਫੇਰੀ ਹੱਥਾ। ਅਕਾਲ ਮੂਰਤ ਹਿਰਦੈ ਧਿਆਇਂਦਾ, ਦਿਨ ਰੈਣ ਜਪੰਥ। ਮੈਂ ਛੱਡਿਆ ਸਗਲ ਅਪਾਇਣੋ, ਪਰਵਾਸੈ ਗੁਰ ਸਮਰੱਥਾ। ਗੁਰ ਬਖਸ਼ਿਆ ਨਾਮ ਨਿਧਾਨ, ਸਭੋ ਦੁਖ ਲੱਥਾ। ਭੋਗੋ ਭੁੰਚੋ ਭਾਈ ਹੋ, ਪੱਲੇ ਨਾਮ ਅਗੱਥ। ਨਾਮ ਦਾਨ ਇਸ਼ਨਾਨ ਦ੍ਰਿੜ, ਸਦਾ ਕਰੋ ਗੁਰ ਕਥਾ। ਸਹਿਜ ਭਇਆ ਪ੍ਰਭ ਪਾਇਆ, ਜਮ ਕਾ ਭਉ ਲੱਥਾ। ਸਹਿਜ ਭਇਆ ਭਉ ਪਾਇਆ, ਜਮ ਕਾ ਭਉ ਲੱਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।